ਅੰਮ੍ਰਿਤਸਰ ਦੇ ਹਲਕਾ ਪੱਛਮੀ ਅਧੀਨ ਪੰਚਾਇਤ ਬਾਬਾ ਜੀਵਨ ਸਿੰਘ ਨਗਰ ਵਿਖੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਸਰਪੰਚ ਸੁਰਜੀਤ ਕੁਮਾਰ ਜੀਤੂ ਦੀ ਅਗਵਾਈ ਹੇਠ ਪੰਚਾਇਤ ਬਾਬਾ ਜੀਵਨ ਸਿੰਘ ਨਗਰ ਵਿਖੇ ਸੋਲਰ ਲਾਈਟ ਲਗਾਉਣ ਦਾ ਕੰਮ ਸ਼ੁਰੂ ਕੀਤਾ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਸਰਪੰਚ ਸੁਰਜੀਤ ਕੁਮਾਰ ਜੀਤੂ ਨੇ ਦੱਸਿਆ ਕਿ ਪੰਚਾਇਤ ਬਾਬਾ ਜੀਵਨ ਸਿੰਘ ਨਗਰ ਵਿਖੇ ਇਲਾਕਾ ਨਿਵਾਸੀਆਂ ਦੀ ਮੰਗ ਸੀ ਕਿ ਬਾਬਾ ਜੀਵਨ ਸਿੰਘ ਨਗਰ ਵਿਖੇ ਸੋਲਰ ਲਾਈਟਾਂ ਲਗਾਈਆਂ ਜਾਣ। ਕੁਝ ਦਿਨ ਪਹਿਲਾਂ ਆਪਣੇ ਇਲਾਕੇ ਦੇ ਵਿੱਚ 20 ਤੋਂ 25 ਸੋਲਰ ਲਾਈਟਾਂ ਲਗਾਈਆਂ ਹਨ। ਉਹਨਾਂ ਨੇ ਦੱਸਿਆ ਕਿ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ 15 ਤੋਂ 20 ਸੋਲਰ ਲਾਈਟਾਂ ਭੇਜੀਆਂ ਨੇ ਤੇ ਅੱਜ ਸ਼ਮਸ਼ਾਨ ਘਾਟ ਭਗਵਾਨ ਵਾਲਮੀਕੀ ਮੰਦਿਰ ਵਿਖੇ ਸੋਲਰ ਲਾਈਟਾਂ ਲਗਾਈਆਂ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੰਚਾਇਤ ਬਾਬਾ ਜੀਵਨ ਸਿੰਘ ਨਗਰ ਵਿਖੇ ਜੰਗੀ ਪੱਧਰ ਤੇ ਕੰਮ ਕੀਤੇ ਜਾਣਗੇ ਅਤੇ ਇਲਾਕਾ ਨਿਵਾਸੀਆਂ ਦੀਆਂ ਹਰ ਇੱਕ ਮੁਸ਼ਕਲ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਤੇ ਇਲਾਕਾ ਨਿਵਾਸੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਸਰਪੰਚ ਸੁਰਜੀਤ ਕੁਮਾਰ ਜੀਤੂ ਅਤੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਪੰਚਾਇਤ ਬਾਬਾ ਜੀਵਨ ਸਿੰਘ ਨਗਰ ਦੀਆਂ ਹਰ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਂਦੇ ਨੇ ਤੇ ਅੱਜ ਇਲਾਕੇ ਦੇ ਵਿੱਚ ਸੋਲਰ ਲਾਈਟਾਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਹੈ। ਇਸ ਮੌਕੇ ਤੇ ਹਲਕਾ ਵਿਧਾਇਕ ਤੇ ਸੁਰਜੀਤ ਕੁਮਾਰ ਜੀਤੂ ਦਾ ਇਲਾਕਾ ਨਿਵਾਸੀਆਂ ਨੇ ਧੰਨਵਾਦ ਕੀਤਾ। ਇਸ ਮੌਕੇ ਤੇ ਅੰਗਰੇਜ਼ ਸਿੰਘ ਗੇਜਾ, ਹੇਮਰਾਜ, ਕੁਲਵੰਤ ਸਿੰਘ, ਬਲਜੀਤ ਸਿੰਘ, ਸਰਵਨ ਸਿੰਘ, ਬ੍ਰਿਜ ਮੋਹਨ, ਵਿਕਰਮਜੀਤ ਸਿੰਘ, ਕਰਮਜੀਤ ਸਿੰਘ, ਪਰਮਜੀਤ ਸਿੰਘ, ਤਰਸੇਮ ਸਿੰਘ ਪੱਪੂ, ਨਿਰਮਲ ਸਿੰਘ, ਆਕਾਸ਼ਦੀਪ ਸਿੰਘ, ਕ੍ਰਿਸ਼ਨ ਮੋਹਨ ਮੈਣੀ ਵੱਡੀ ਗਿਣਤੀ ਵਿੱਚ ਹਾਜ਼ਰ ਹੋਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤ ਬਾਬਾ ਜੀਵਨ ਸਿੰਘ ਨਗਰ, ਸਰਪੰਚ ਸਰਜੀਤ ਕੁਮਾਰ ਜੀਤੂ। ਅੱਜ ਅਸੀਂ ਆਪਣੇ ਇਲਾਕੇ ਵਿੱਚ ਸੋਲਰ ਲਾਈਟਾਂ ਜਿਹੜੀਆਂ ਅੱਜ ਤੋਂ ਕੋਈ 25-30 ਦਿਨ ਪਹਿਲਾਂ ਵੀ 25-30 ਲਾਈਟਾਂ ਸਾਡੇ ਕੋਲ ਆਈਆਂ ਸੀ। ਸਾਡੇ ਮਾਨਯੋਗ MLA doctor ਜਸਬੀਰ ਸਿੰਘ ਸੰਧੂ ਸਾਹਿਬ ਜਿਨ੍ਹਾਂ ਨੇ ਭੇਜੀਆਂ ਸੀ ਤੇ ਅਸੀਂ ਉਹ ਲਵਾਈਆਂ ਤੇ ਹੁਣ ਫੇਰ ਸਾਨੂੰ ਕੋਈ 15 ਕੁ ਲਾਈਟਾਂ ਫੇਰ ਸੋਲਰ ਲਾਈਟਾਂ ਆਈਆਂ, ਜਿਹਦੀ ਅਸੀਂ ਸ਼ੁਰੂਆਤ ਅੱਜ ਅਸੀਂ ਸ਼ਮਸ਼ਾਨ ਘਾਟ ਤੋਂ ਕੀਤੀ ਆ। ਸ਼ਮਸ਼ਾਨ ਘਾਟ ਵਿੱਚ ਲਾਈਆਂ ਲਾਈਟਾਂ ਔਰ ਭਗਵਾਨ ਵਾਲਮੀਕ ਦੇ ਮੰਦਿਰ ਵਿੱਚ ਵੀ ਅਸੀਂ ਸੋਲਰ ਲਾਈਟਾਂ ਜਿਹੜੀਆਂ ਮਤਲਬ ਲਾਈਆਂ।
ਕੀ ਲੱਗਦਾ ਕਿ ਤੁਹਾਡੇ ਇਲਾਕੇ ਵਿੱਚ ਹੀ ਪਹਿਲੀਆਂ ਜਿਹੜੀਆਂ ਸੋਲਰ ਲਾਈਟਾਂ ਲਗਾਈਆਂ ਗਈਆਂ, ਦੇਖਿਆ ਜਾਵੇ ਲਾਗੇ ਬੰਨੇ ਹੋਰ ਕਿਤੇ ਸੋਲਰ ਲਾਈਟਾਂ ਨਹੀਂ ਮਿਲੀਆਂ ਜੀ?
ਬਿਲਕੁਲ ਜੀ, ਸੋਲਰ ਲਾਈਟਾਂ ਸਾਡੇ ਇਲਾਕੇ ਵਿੱਚ ਹੀ ਲੱਗੀਆਂ, ਹੋਰ ਕਿਸੇ ਇਲਾਕੇ ਵਿੱਚ ਵੀ ਸੋਲਰ ਲਾਈਟ ਨਹੀਂ ਲੱਗੀ, ਲਾਗੇ ਚਾਗੇ ਵੀ ਨਹੀਂ ਲੱਗੀਆਂ, ਭਾਵੇਂ ਕੌਂਸਲਰ ਦਾ ਇਲਾਕਾ ਤੇ ਭਾਵੇਂ ਕੋਈ ਵੀ ਆ। ਇਹ 12-14 ਹਜ਼ਾਰ ਦੀ ਇੱਕ ਲਾਈਟ ਆ, 4-5 ਲੱਖ ਦੀਆਂ ਪਹਿਲਾਂ ਲੱਗੀਆਂ, ਹੁਣ ਵੀ ਆਈਆਂ, ਹੁਣ ਲੱਗੀਆਂ। ਲੋੜ ਮੁਤਾਬਕ ਜਿੰਨੀਆਂ ਵੀ ਹੋਰ ਵੀ ਸਾਨੂੰ ਜ਼ਰੂਰਤ ਆ, ਅਸੀਂ ਹੋਰ ਮੰਗਵਾਵਾਂਗੇ ਤੇ ਲਾਵਾਂਗੇ।
ਕੀ ਲੱਗਦਾ ਕਿ MLA ਸਾਹਿਬ ਨਾਲ ਤੁਹਾਡੀ ਖਾਸ ਬਣਦੀ, ਤੁਸੀਂ ਇਲਾਕੇ ਦੇ ਖਾਸ ਕੰਮ ਕਰਾਉਂਦੇ ਜੇ, ਇਸੇ ਲਈ ਤੁਹਾਨੂੰ ਲੋਕਾਂ ਨੇ ਮੈਂ ਦੋ ਤਿੰਨ ਵਾਰੀ ਜਿਤਾ ਦਿੱਤਾ, ਸਰਪੰਚ ਬਣਾਇਆ ਵਾ, ਇਸੇ ਕਰਕੇ ਤੁਸੀਂ ਆਹ ਇਲਾਕੇ ਦਾ ਹਰ ਕੋਈ ਕੰਮ ਪਹਿਲ ਦੇ ਆਧਾਰ ਤੇ ਕਰਵਾਉਂਦੇ ਜੀ?
ਵੇਖੋ ਜੀ, ਸਾਡੇ MLA doctor ਜਸਬੀਰ ਸਿੰਘ ਸੰਧੂ ਜੀ, ਇਹ ਬੱਬਰ ਸ਼ੇਰ MLA ਆ।
ਉਹਨਾਂ ਸਾਨੂੰ ਪਹਿਲਾਂ ਵੀ ਨਹੀਂ ਕਦੀ ਨਾ ਕੀਤੀ ਸੀ। ਉਹਨਾਂ ਸ਼ਮਸ਼ਾਨ ਘਾਟ ਵਾਸਤੇ ਸਾਨੂੰ 10 ਲੱਖ ਰੁਪਏ ਦਿੱਤਾ ਸੀ ਕਿ ਆਪਣੇ ਕੰਮ ਕਰਾਓ, ਚਾਰ ਦੀਵਾਰੀ ਕਰਾਓ, ਹੋਰ ਵੀ ਜਿੰਨੇ ਪੈਸੇ ਲੱਗਦੇ ਆ ਤੇ ਅਸੀਂ ਤੁਹਾਨੂੰ ਗ੍ਰਾਂਟ ਦੇਵਾਂਗੇ। ਤੇ ਕਈ ਸ਼ਰਾਰਤੀ ਅਨਸਰ ਸੀ ਜਿਹੜੇ, ਜਿਨ੍ਹਾਂ ਨੇ ਲੋਕਾਂ ਨੂੰ ਪਿੱਛੇ ਲਾ ਕੇ ਤੇ ਸਾਡੀ ਜਿਹੜੀ ਵਿਉਂਤਬੰਦੀ, ਅਸੀਂ ਕੰਮ ਜਿਹੜੇ ਤਰੀਕੇ ਨਾਲ ਕਰਾਉਣੇ ਸੀ, ਲੋਕਾਂ ਨੂੰ ਉਲਟ ਪੁਲਟ ਕਹਿ ਕੇ ਤੇ ਕੰਮ ਵਿੱਚ ਰੋਕ ਕਰਾਤੀ। ਸੋ ਸਾਡੇ ਇਲਾਕੇ ਦੇ ਮੋਹਤਬਾਰ ਬੰਦੇ ਜਿੰਨੇ ਵੀ ਸਾਡੇ ਭਰਾ ਨੇ, ਪੰਚਾਇਤ ਮੈਂਬਰ ਨੇ, ਉਹ ਸਾਰੇ ਹੁਣ ਕਹਿ ਰਹੇ ਨੇ ਕਿ ਮਤਲਬ ਇਹ ਕੰਮ ਮਤਲਬ ਕਰਾਓ ਤੁਸੀਂ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਊਗੀ। ਅਸੀਂ ਕਹਿੰਦੇ ਹਾਂ ਕਿ ਕੰਮ ਹੋਣਾ ਚਾਹੀਦਾ, ਪਰ ਈਰਖਾਬਾਜ਼ੀ ਨਹੀਂ ਹੋਣੀ ਚਾਹੀਦੀ। ਕਈ ਲੋਕ ਈਰਖਾਬਾਜ਼ੀ ਰੱਖਦੇ ਆ ਬਸ ਕਿ ਸਰਪੰਚ ਕੰਮ ਕਰਾਵੇ ਨਾ, ਤੇ ਮਤਲਬ ਬਸ ਇਦਾਂ ਹੀ ਨਰਕ ਬਣਿਆ ਰਵੇ। ਅੱਗੇ ਵੀ ਅਸੀਂ ਦੱਸਿਆ ਸੀ ਕਿ ਜਦੋਂ ਪੰਚਾਇਤ ਪਹਿਲੀ ਵਾਰੀ ਬਣਿਆ ਸੀ, ਉਦੋਂ ਸਰਪੰਚ ਮੈਂ ਬਣਿਆ ਤੇ ਆਹ ਜਿਹੜਾ ਆਪਣਾ ਲੈਂਟਰ ਵੀ ਅਸੀਂ ਉਦੋਂ ਪਾਏ ਸੀ। ਰਲੇ ਮੈਦਾਨ ਸੰਸਕਾਰ ਹੁੰਦਾ ਸੀ, ਕਿਸੇ ਕੋਲ ਲੈਂਟਰ ਨਹੀਂ ਕੋਈ ਪਿਆ, ਕੱਚਾ ਹੁੰਦਾ ਸੀ ਸਾਰਾ। ਕੋਈ ਬੰਦਾ ਵੀ ਆ ਕੇ ਕਹਿ ਦੇ, ਆਹ ਬਰਾਂਡੇ ਵੀ ਅਸੀਂ ਪਾਏ ਆ, ਆਹ ਚਾਰ ਦੀਵਾਰੀ ਵੀ ਅਸੀਂ ਸ਼ੁਰੂਆਤ ਕੀਤੀ ਸੀ।
ਦੇਖਿਆ ਜਾਵੇ ਤੁਹਾਡੀ ਜਿਹੜੀ ਕਲੋਨੀ ਆ, ਬੜੇ ਮਾੜੇ ਹਾਲਾਤ ਸੀ, ਗਲੀਆਂ 'ਚ ਲੰਘਿਆ ਨਹੀਂ ਜਾਂਦਾ ਸੀ, ਪਾਣੀ ਬੜਾ ਖੜ੍ਹ ਜਾਂਦਾ ਸੀ, ਲੇਕਿਨ ਅੱਜ ਦੀ ਗੱਲ ਕਰੀਏ ਤਾਂ ਇਲਾਕਾ ਜਿਹੜਾ ਤੁਸੀਂ ਸਵਰਗ ਬਣਾ ਦਿੱਤਾ ਗਿਆ। ਕੀ ਕਹਿਣਾ ਚਾਹੋਗੇ, ਇਲਾਕੇ ਵਾਸਤੇ ਕਿੰਨੀ ਖੁਸ਼ੀ ਦੀ ਲਹਿਰ ਹੈ?
ਵੇਖੋ ਜੀ, ਇਲਾਕੇ 'ਚੋਂ ਨਰਕ ਕੱਢਿਆ ਸੀ। ਸਾਡੇ ਸੱਜਣ ਮਿੱਤਰ ਆਉਂਦੇ ਹੁੰਦੇ ਸੀ, ਪਿੰਡਾਂ 'ਚ ਆਉਂਦੇ ਹੁੰਦੇ ਸੀ, ਉਹ ਕਹਿੰਦੇ ਤੁਹਾਡਾ ਸ਼ਹਿਰ ਕਾਹਦਾ ਵਾ, ਤੁਹਾਡੇ ਨਾਲੋਂ ਤੇ ਸਾਡੇ ਪਿੰਡ ਚੰਗੇ। ਤੇ ਚਲੋ ਅਸੀਂ ਗਲੀਆਂ 'ਚ ਪਾਣੀ ਬੜਾ ਖਲੋਂਦਾ ਸੀ, ਨਾਲੀਆਂ ਸੀ, 1 ਫੁੱਟ ਦੀ ਨਾਲੀ 3-3 ਫੁੱਟ ਦੀ ਬਣੀ ਸੀ, ਦੋ ਦੋ ਪਾਸੇ 6-6 ਫੁੱਟ ਦੀਆਂ, 10 ਫੁੱਟ ਦੀ ਗਲੀ, 6 ਫੁੱਟ ਦੀਆਂ ਨਾਲੀਆਂ ਬਣੀਆਂ ਸੀ। ਬਹੁਤ ਜ਼ਿਆਦਾ ਨਰਕ ਸੀ। ਇਹ ਸਾਡੀ ਜਦੋਂ ਪਹਿਲਾਂ ਪੰਚਾਇਤ ਬਣੀ ਆ, ਇਲਾਕੇ ਨੇ ਸਾਥ ਦਿੱਤਾ, ਸਰਪੰਚ ਬਣਿਆ, ਸਾਡੇ ਪੰਚਾਇਤ ਮੈਂਬਰ ਬਣੇ ਆ, ਪਹਿਲ ਦੇ ਆਧਾਰ ਤੇ ਅਸੀਂ ਕੰਮ ਕੀਤੇ ਆ। ਤੁਸੀਂ ਘੁੰਮ ਕੇ ਵੇਖੋ ਕਿ 1 ਇੰਚ ਵੀ ਜਿਹੜੀ ਜਗ੍ਹਾ ਅਸੀਂ ਕੱਚੀ ਨਹੀਂ ਛੱਡੀ। ਤੇ ਸਾਡਾ ਇਹ ਵੀ ਟੀਚਾ ਸੀ ਕਿ ਸ਼ਮਸ਼ਾਨ ਘਾਟ ਨੂੰ ਬਹੁਤ ਵਧੀਆ ਤਰੀਕੇ ਨਾਲ ਬਣਾਉਣਾ, ਕਿ ਇੱਕ ਮਾਸਾ ਵੀ ਜਿਹੜੀ ਕਿਸੇ 5 ਪੈਸੇ ਦਾ ਵੀ ਜਿਹੜਾ ਕੰਮ ਨਾ ਅਸੀਂ ਰਹਿਣ ਨਹੀਂ ਦੇਣਾ। ਜੋ ਵੀ ਜ਼ਰੂਰਤ ਦੇ ਮੁਤਾਬਕ ਜਿਹੜੇ ਕੰਮ ਹੈ ਨਾ, ਅਸੀਂ ਪਹਿਲ ਦੇ ਆਧਾਰ ਤੇ ਕਰਾਉਣੇ ਸੀ। ਤੇ ਅਸੀਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਬੰਦੇ ਜਿਹੜੇ ਸ਼ਰਾਰਤੀ ਆ, ਉਹ ਨਹੀਂ ਚਾਹੁੰਦੇ, ਪਰ ਲੋਕਾਂ ਨੇ ਚਲੋ ਹੁਣ ਪਤਾ ਲੱਗ ਗਿਆ ਫੇਰ ਕਿ ਇਹ ਸ਼ਰਾਰਤੀ ਬੰਦਿਆਂ ਦੇ ਕੰਮ ਸੀ ਜਿਨ੍ਹਾਂ ਕਰਕੇ ਕੰਮ ਰੁਕਿਆ ਸੀ। ਤੇ ਉਹ ਸਾਡੇ ਭਰਾਵਾਂ ਨੇ ਸਾਨੂੰ ਫੇਰ ਆਖਿਆ ਕਿ ਇਹ ਕੰਮ ਤੁਸੀਂ ਸ਼ੁਰੂ ਕਰਾਓ ਤੇ ਅਸੀਂ ਜਿਹੜੇ ਵੀ ਰਹਿੰਦੇ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਜੇ ਸੋਲਰ ਲਾਈਟ ਦੀ ਗੱਲ ਕਰੀਏ ਤੇ ਪਹਿਲਾਂ ਕਿਹੜੇ ਕਿਹੜੇ ਇਲਾਕੇ ਗਲੀਆਂ ਦੇ ਵਿੱਚ ਲੱਗ ਗਿਆ ਤੇ ਅੱਜ ਕਿੱਥੋਂ ਸ਼ੁਰੂਆਤ ਕੀਤੀ ਦੁਬਾਰਾ?
ਪਹਿਲਾਂ ਲਾਈਟਾਂ ਜੀ ਸਾਡੇ 1 ਨੰਬਰ ਗਲੀ 'ਚ ਲੱਗੀਆਂ, ਟੋਟਲ ਮਤਲਬ ਸਾਰੀ ਪੰਚਾਇਤ ਵਿੱਚ ਲੱਗੀਆਂ ਲਾਈਟਾਂ ਇਹ। ਹਾਂ, ਸਾਰੇ ਉੱਧਰ ਲੱਗ ਗਈਆਂ। ਅੱਜ ਅਸੀਂ ਸ਼ਮਸ਼ਾਨ ਘਾਟ 'ਚ ਲਾਈਆਂ ਤੇ ਭਗਵਾਨ ਵਾਲਮੀਕ ਮੰਦਿਰ ਦੇ ਵਿੱਚ ਲਾਈਟਾਂ ਲਾਈਆਂ। ਅਜੇ ਅਜੇ ਅਸੀਂ ਹੋਰ ਲਾਉਣੀਆਂ ਜ਼ਰੂਰਤ ਮੁਤਾਬਕ ਜਿੰਨੀਆਂ ਵੀ ਹੋਈਆਂ ਨਾ, ਤੇ ਮੰਦਿਰ ਵਿੱਚ ਅਸੀਂ ਪੰਜ ਸੱਤ ਲਾਈਟਾਂ ਜੇ ਹੋਰ ਲਾਉਣੀਆਂ ਤੇ ਇਸ ਸ਼ਮਸ਼ਾਨ ਘਾਟ ਵਿੱਚ ਵੀ ਲਾਈਟਾਂ ਲਾਵਾਂਗੇ। ਜਿਹੜੇ ਵੀ ਕੰਮ ਕਰਨ ਵਾਲੇ ਕਰਾਂਗੇ। ਸਾਡੇ ਆ ਵੀਰ ਆ ਦਿਸ਼ਾ ਵੀਰ, ਇਹਨੇ ਡਿਮਾਂਡ ਰੱਖੀ ਸੀ ਕਿ ਮੰਦਿਰ ਵਿੱਚ ਵੀ ਲਾਈਟਾਂ ਚਾਹੀਦੀਆਂ, ਤੇ ਅਸੀਂ ਕਿਹਾ ਜ਼ਰੂਰ ਚਾਹੀਦੀਆਂ ਜੀ, ਲਾਵਾਂਗੇ। ਤੇ ਸਾਡੇ ਕੋਲ ਲਾਈਟਾਂ ਆਈਆਂ ਸੀ, ਫਿਰ ਪਹਿਲ ਦੇ ਆਧਾਰ ਤੇ ਮੰਦਿਰ ਵਿੱਚ ਵੀ ਲਾਈਟਾਂ ਲਾਈਆਂ। ਹੋਰ ਵੀ ਜਿੰਨੀਆਂ ਵੀ ਮਤਲਬ ਲੋੜ ਹੋ ਗਈ, ਅਸੀਂ ਉੱਥੇ ਲਾਵਾਂਗੇ।
ਮੇਰਾ ਨਾਂ ਜੀ ਕ੍ਰਿਸ਼ਨ ਮੋਹਨ ਮੈਣੀ। ਨਹੀਂ, ਨਹੀਂ, ਪਹਿਲੇ ਹਾਲਾਤ ਤੇ ਕਾਫੀ ਮਾੜੇ ਸੀ ਜੀ, ਜਦੋਂ ਇਹਨੇ ਸਰਪੰਚ ਸਾਹਿਬ ਬਣੇ ਸੀ ਆਪਣੇ ਪਹਿਲੀ ਵਾਰੀ, ਤੇ ਬਹੁਤ ਇਹਨਾਂ ਕੰਮ ਕਰਾਏ, ਗਲੀਆਂ ਗੁਲੀਆਂ ਬਣਵਾਈਆਂ, ਸਭ ਲੋਕ ਟਾਇਲ ਲਵਾਈ ਆ ਤੇ ਸ਼ਮਸ਼ਾਨ ਘਾਟ ਵਿੱਚ ਵੀ ਲਵਾਈ ਆ ਤੇ ਹੋਰ ਕੰਮ ਲਾਈਟਾਂ ਲੂਟਾਂ ਦਾ ਹੈਗਾ ਸੀ, ਇਹਨਾਂ ਨੂੰ ਬੇਨਤੀ ਕੀਤੀ ਸਾਰਿਆਂ ਨੇ ਤੇ ਇਹਨਾਂ ਸੋਲਰ ਲਾਈਟਾਂ ਪਹਿਲੋਂ ਵੀ ਲਵਾਈਆਂ ਸੀ ਤੇ ਹੁਣ ਦੁਬਾਰਾ ਫੇਰ ਆਈਆਂ। ਸ਼ਮਸ਼ਾਨ ਘਾਟ 'ਚ ਨਹੀਂ ਹੈ, ਇੱਥੇ ਵੀ ਲੱਗ ਗਈਆਂ, ਵਾਲਮੀਕ ਮੰਦਿਰ ਵੀ ਲੱਗ ਗਈਆਂ ਤੇ ਵਧੀਆ ਮਤਲਬ ਕਿ ਸਾਰਾ ਚੱਲ ਰਿਹਾ ਜੀ ਕੰਮ ਇਹਨਾਂ ਦਾ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਕੰਮ ਕਰਵਾਏ ਜਾਣਗੇ?
ਹੋਰ ਕੰਮ ਜੀ, ਮੈਂ ਸਰਪੰਚ ਸਾਹਿਬ ਲਾਗੇ ਖਲੋਤੇ ਤੇ ਤੁਹਾਡੇ ਥਰੂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਸਾਡੇ ਨਾਲ CCTV ਕੈਮਰੇ ਲਵਾ ਦੇਣ ਸਾਰੇ ਪੂਰੇ ਪੰਚਾਇਤ ਵਿੱਚ ਹੀ, ਤੇ ਹੋਰ ਵਧੀਆ ਹੋ ਜਾਊਗਾ ਥੋੜ੍ਹਾ ਜਿਹਾ। ਤੇ ਕੁਛ ਹੋਰ ਨਿੱਕੇ ਨਿੱਕੇ ਕੰਮ ਹੈਗੇ, ਇਹਨਾਂ ਨੂੰ ਦੱਸੇ ਆ, ਕਰਾਈ ਜਾਂਦੇ, ਜਿਉਂ ਜਿਉਂ ਦੱਸਿਆ ਜੀ ਕਰਾਈ ਜਾਂਦੇ ਜੀ, ਵਧੀਆ ਕਰ ਰਹੇ ਸਾਰੇ ਕੰਮ।
ਮਤਲਬ ਵਧੀਆ ਮਿਲਿਆ ਸਰਪੰਚ ਸਾਹਿਬ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ। ਕਹਿਣ ਦੀ ਦੇਰ ਹੁੰਦੀ ਜੀ, ਆਪਣੇ ਕੰਮ ਹੋ ਜਾਂਦਾ।
ਹੋਰ ਦੇ ਇਲਾਕੇ ਦੀ ਗੱਲ ਕਰੀਏ ਤਾਂ ਮੈਂ ਹਾਲਾਤ ਕਾਫੀ ਮਾੜੇ ਰਹੇ।
ਨਹੀਂ ਨਹੀਂ, ਬੜਾ ਫਰਕ ਹੈ ਜੀ, ਲੋਕ ਆਪ ਦੱਸਦੇ, ਸਾਡੇ ਸਾਹਮਣੇ ਕਾਰਪੋਰੇਸ਼ਨ ਦਾ ਏਰੀਆ, ਉਹ ਆਪ ਦੱਸਦੇ ਯਾਰ ਕਾਸ਼ ਅਸੀਂ ਵੀ ਪੰਚਾਇਤ ਵਿੱਚ ਹੁੰਦੇ ਤੁਹਾਡੀ 'ਚ ਤੇ ਸਾਡਾ ਵੀ ਸੁਰ ਜਾਂਦਾ ਮਾਸਾ ਮੋਟਾ। ਤੇ ਠੀਕ ਹੈ, ਵਧੀਆ ਕਰ ਰਹੇ ਕੰਮ।
ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ। ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਅਗਾੜੀ ਮਿੰਨਤ ਤਰਲਾ ਕੀਤਾ, ਇਹਨਾਂ ਕਿਹਾ ਵੀ ਪਹਿਲ ਦੇ ਆਧਾਰ 'ਤੇ ਤੁਹਾਡੀਆਂ ਲਾ ਕੇ ਦੇਵਾਂਗੇ ਮੰਦਰੇ ਜਿੰਨੀਆਂ ਵੀ ਲੱਗਣਗੀਆਂ। ਇਹਨਾਂ ਅੱਜ ਕੁਝ ਲਵਾਈਆਂ, ਕੁਝ ਕਹਿੰਦੇ ਵੀ ਹੋਰ ਆਉਣਗੀਆਂ ਤਾਂ ਅਸੀਂ ਜ਼ਰੂਰ ਲਵਾ ਕੇ ਤੁਹਾਨੂੰ ਹੋਰ ਦੇਵਾਂਗੇ।
ਇਹ ਜੇ ਮੰਦਰ ਦੀ ਗੱਲ ਕਰੀਏ ਤਾਂ ਕਾਫੀ ਮਾੜੇ ਹਾਲਾਤ ਸੀ ਮੰਦਰਾਂ ਦੇ, ਹਨੇਰਾ ਰਹਿੰਦਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਨੇਰਾ ਰਹਿੰਦਾ ਸੀ। ਇਹ ਉਦੋਂ ਇਹਨਾਂ ਦੀ ਮਿਹਰਬਾਨੀ ਬਹੁਤ, ਜਿਨ੍ਹਾਂ ਇਹਨਾਂ ਲਾਈਟਾਂ ਲਵਾ ਕੇ ਸੋਲਰ 'ਤੇ ਸਾਨੂੰ ਦਿੱਤੀਆਂ।
ਕੀ ਲੱਗਦਾ ਕਿ ਸਰਪੰਚ ਸਾਹਿਬ ਅੱਜ ਮੁਹੱਲੇ ਨੂੰ ਜਗਮਗ ਜਗਮਗ ਕਰਾਉਣਗੇ?
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਜਗਮਗ ਕਰਾਉਣਗੇ ਮੁਹੱਲੇ ਦੀ, ਇਹਨਾਂ ਦੀ ਜਗਮਗ ਜਗਮਗ ਹੁੰਦੀ ਰਹੂਗੀ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਪੀਲ ਕੀ ਕਰਨਾ ਚਾਹੋਗੇ, ਸਰਪੰਚ ਸਾਹਿਬ ਦਾ ਕਿੰਨਾ ਸਾਥ ਦੇਣਾ ਚਾਹੀਦਾ ਜਿਹੜੇ ਕੰਮ ਕਰਾ ਰਹੇ ਨੇ?
ਵੇਖੋ ਜੀ, ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਬੰਦਾ ਕੰਮ ਕਰਾਉਂਦਾ ਤੇ ਸਾਥ ਦਿਓ ਜ਼ਰੂਰ। ਦੇਖੋ, ਆਹ ਸ਼ਮਸ਼ਾਨ ਘਾਟ ਆ, ਜਿਹਦਾ ਕੰਮ ਹੋ ਜੇ ਤਾਂ ਕੋਈ ਮਾੜੀ ਗੱਲ ਨਹੀਂ ਗੀ। ਬਿਲਕੁਲ, ਇਹ ਕਿਸੇ ਨੇ ਨਾਲ ਤੇ ਲੈ ਨਹੀਂ ਜਾਣਾ, ਹੋ ਜਾਊਗਾ ਤਾਂ ਵਧੀਆ ਗੱਲ ਆ।
ਕੀ ਲੱਗਦਾ ਵੀ ਅਸਲੀ ਘਰ ਇਹੀ ਆਪਣਾ ਜੀ?
ਬਿਲਕੁਲ ਜੀ, ਅਸਲੀ ਘਰ ਇਹੋ ਹੀ ਆ ਸਾਡਾ।
ਪਹਿਲਾਂ ਹਾਲਾਤ ਕੀ ਸ਼ਮਸ਼ਾਨ ਘਾਟ ਦੇ, ਹੁਣ ਕਿੱਦਾਂ ਦੇ ਆ?
ਪਹਿਲਾਂ ਹਾਲਾਤ ਵੇਖੋ ਜੀ, ਇਹਦੇ ਵਿੱਚ ਘਾਹ ਬੂਟ ਬਹੁਤ ਜ਼ਿਆਦਾ ਸੀ। ਇਹਨਾਂ ਆਪਣੇ ਮਿਹਨਤ ਕਰਵਾ ਕੇ, ਚਲੋ ਗ੍ਰਾਂਟ ਲਿਆ ਕੇ ਇਹਨਾਂ ਆਪਣਾ ਕੰਮ ਕਰਾਇਆ ਤੇ ਵਧੀਆ, ਬਹੁਤ ਵਧੀਆ ਸਾਨੂੰ ਲੱਗਣ ਡਿਆ ਜੀ।